ਜੈ ਸ਼ੀ ਰਾਮ ਹਰ ਹਰ ਮਹਾਦੇਵ ਅੱਜ ਜਿੱਤਾ ਕੀ ਪਿਛੇ ਮर्यादा पुरुषोत्तम श्री राम चंद्र महाराज ਦੇ ਰਾਮ ਲੀਲਾ ਜੋ ਉਹਨਾਂ ਦੇ ਜੀਵਨ ਦੇ ਅਧਾਰਤ ਸੀ ਜਿਹੜੀ ਲੋਕਾਂ ਨੇ ਬੜੀ ਸ਼ਰਧਾ ਦੇ ਨਾਲ ਉਹਦਾ ਸੰਕਲਪ ਕੀਤਾ ਪਰ ਅਸੀਂ बार-बार ਕਿਹਾ ਵੀ ਮर्यादा ਦਾ ਆਪਨ ਕੀਤੀ ਜਾਂਦੀ ਪਰ ਇੱਕ ਮੈਨੂੰ ਵੀਡੀਓ ਜੋ ਤਰਨ ਤਰਨ ਲੋ ਮੰਦਰ ਦੇ ਵਿੱਚ ਜੋ ਵੱਡਾ ਮੰਦਰ ਹੈ ਉਹਦੇ ਵਿੱਚ ਰਾਮ ਲੀਲਾ ਖੇਡੀ ਗਈ ਉਸ ਰਸਮਾਂ ਦੇ ਵਿੱਚ ਮर्याਦਾ ਨੂੰ ਬਿਲਕੁਲ ਧਿਆਨ ਵਿੱਚ ਨਹੀਂ ਰੱਖਿਆ ਗਿਆ ਮੈਂ ਤੁਹਾਨੂੰ ਪਹਿਲਾਂ ਵੀਡੀਓ ਦਿਖੋਦਾ ਕਿ ਕੀ ਹਾਲਾਤ ਨੇ ਕੋ ਗੰਦੀ ਗਾਣੇ ਮੰਦਰ ਦੇ ਵਿੱਚ ਮर्याਦਾ ਇਕ ਨਹੀਂ ਦੋ ਦੋ ਤੋੜੀਆਂ ਇੱਕ ਪ੍ਰਭੂ ਸ਼ਰੀਪਾਲ ਜੀ ਦੇ ਮर्याਦਾ ਪਰ ਇਹ ਜੀਵਨ ਦੇ ਵਿੱਚ ਸਟੇਜ ਉੱਤੇ ਇਹੋ ਜਿਹਾ ਡਾਂਸ ਕਰਾਉਣੀ ਤੇ ਫਿਲਮੀ ਗਾਣੇ ਤੇ ਡਾਂਸ ਕਰੌਣੇ ਦੂਸਰਾ ਉਹ ਇਤਲ ਮੰਦਰ ਦੇ ਵਿੱਚ ਮੈਂ ਉਸ ਕਮੇਟੀ ਨੂੰ ਪੁੱਛਣਾ ਚਾਹੁੰਦਾ ਐ ਕਿ ਤੁਹਾਨੂੰ ਜਾਂਦੇ ਤੁਸੀਂ ਨਮਾਇੰ ਚੱਕੀ ਤਾਂ ਦੇਖੀ ਨਹੀਂ ਆ ਪੜੀ ਨਹੀਂ ਦੇਖੋ ਅਸੀਂ ਬੜੀਆਂ ਬੇਨਤੀਆਂ ਕੀਤੀਆਂ ਔਰ ਸ਼ਾਇਦ ਤੁਹਾਨੂੰ ਸਮਝ ਨਹੀਂ ਆਈ ਤੁਸੀਂ ਸਮਝਿਆ ਵੀ ਅਸੀਂ ਧਰਮ ਦੇ ਚੇਤੇ دار ਆ ਪਰ ਭਗਵਾਨ ਸਿੰਘ ਦਾ ਸ਼ਿਕਾਇਤ ਨੂੰ ਇਹ ਵੀਡੀਓ ਪਹੁੰਚ ਚੁੱਕੀ ਹੈ 100% ਐਫ ਆਈ ਆਰ ਹੋ ਚੁਈਏ ਕਿਉਂਕਿ ਜੇ ਪਿਆਰ ਦੇ ਨਾਲ ਦਿਲ ਤੇ ਬਹੁਤ ਦੁੱਖਦਾ ਜਦੋਂ ਆਪਣੇ ਸਮਾਜ ਤੇ ਕੋਈ ਵੀ ਪਚਾ ਦਰਜ ਕਰਾਈਏ ਪਰ ਜਦੋਂ ਸਮਾਜ ਦੇ ਲੋਕ ਨਾ ਸਮਝਣ ਤੇ ਫਿਰ ਮਜਬੂਰ ਨੇ ਕੰਮ ਕਰਨਾ ਪੈਂਦਾ